ਜਿਹੜੀ ਪਹਿਲ ਸ਼ੁਰੂ ਕੀਤੀ ਹੈ ਕਿ ਉਹਨਾਂ ਨੇ ਇੱਕ ਪੁਸਤਕ ਜਿਹੜੀ ਆ ਉਹ ਅੱਜ ਰਿਲੀਜ਼ ਹੋ ਰਹੀ ਹੈ। ਮੇਰੀ, ਕਿਉਂਕਿ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਜਿਹੜਾ ਬੇਸਿਕਲੀ ਅਸੀਂ ਵਿੱਦਿਅਕ ਕੰਮਾਂ ਦੇ ਵਿੱਚ ਹੀ ਜੁੜੇ ਹੋਏ ਆ, ਤੇ ਮੈਂ ਇੱਕ ਚੀਜ਼ ਮਹਿਸੂਸ ਕਰ ਰਿਹਾ ਵਾਂ ਕਿ ਪਿਛਲੇ 20 ਸਾਲਾਂ ਦੇ ਵਿੱਚ ਖਾਸ ਤੌਰ ਤੇ ਅਬੋਹਰ ਜਾਂ ਜੋ ਇਲਾਕਾ ਹੈ ਉਹਦੇ ਵਿੱਚ ਕਿਤਾਬਾਂ ਪੜ੍ਹਨ ਦਾ ਰੁਝਾਨ ਜੋ ਹੈ, ਉਹ ਮੈਂ ਕਹਿੰਦਾ ਜਾਂ ਖਤਮ ਹੋਣ ਦੇ ਬਰਾਬਰ ਜਿਹੀ ਹੋਇਆ ਪਿਆ ਹੈ। ਸੋ ਮੈਂ ਇੱਕ ਕਹਾਣੀ ਪੜ੍ਹ ਰਿਹਾ ਸੀ ਕਿ ਟ੍ਰੇਨ ਦੇ ਵਿੱਚ ਕੋਈ ਲੇਡੀ ਸਫ਼ਰ ਕਰ ਰਹੀ ਸੀ ਤੇ ਉਹਦੇ ਨਾਲ ਇੱਕ ਉਹਦੀ ਨੌਜਵਾਨ ਬੱਚੀ ਬੈਠੀ ਹੋਈ ਸੀ ਤੇ ਦੋਵੇਂ ਮਾਂ ਬੇਟੀਆਂ ਪੁਸਤਕ ਪੜ੍ਹ ਰਹੀਆਂ ਸਨ। ਤੇ ਲੇਡੀ ਨੂੰ ਪੁੱਛਿਆ ਕਿਸੇ ਨੇ ਵੀ ਬੜਾ ਅਚੰਭੇ ਦੀ ਗੱਲ ਆ ਕਿ ਆਹ 17-18 ਸਾਲਾਂ ਦੇ ਬੱਚੇ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਨੇ, ਇਹ ਕਦੇ ਵੀ ਕਿਤਾਬਾਂ ਪੜ੍ਹਦੇ ਨਹੀਂ ਵੇਖੇ ਜਾਂਦੇ, ਇਹ ਤੇਰੀ ਬੇਟੀ ਕਿਤਾਬ ਕਿਵੇਂ ਪੜ੍ਹ ਰਹੀ ਆ? ਉਹ ਕਹਿੰਦੀ ਕਿ ਆਮ ਤੌਰ ਤੇ ਲੋਕ ਜਦੋਂ ਵਿਹਲੇ ਹੁੰਦੇ ਨੇ, ਕਿਉਂਕਿ ਬੱਚਾ ਉਹ ਕਰਦਾ ਹੈ ਜੋ ਵੱਡਿਆਂ ਨੂੰ ਕਰਦਾ ਦੇਖਦਾ ਵਾ। ਬੱਚੇ ਉਹ ਕਦੇ ਵੀ ਨਹੀਂ ਕਰਦੇ ਜੋ ਉਹਨਾਂ ਨੂੰ ਕਰਨ ਲਈ ਕਿਹਾ ਜਾਂਦਾ ਹੈ। ਬੱਚੇ ਉਹ ਕਰਦੇ ਨੇ ਜੋ ਵੱਡਿਆਂ ਨੂੰ ਕਰਦੇ ਹੋਏ ਦੇਖਦੇ ਨੇ। ਕਹਿੰਦੇ ਮੈਂ ਜਦੋਂ ਵੀ ਫ੍ਰੀ ਹੋਵਾਂ, ਮੈਂ ਆਮ ਤੌਰ ਤੇ ਸਮਾਜ ਦੇ ਵਿੱਚ ਵੇਖਿਆ ਵਾ ਕਿ ਜਦੋਂ ਕੋਈ ਇਨਸਾਨ ਫ੍ਰੀ ਹੋਵੇ ਤਾਂ ਫ੍ਰੀ ਟਾਈਮ ਦੇ ਵਿੱਚ ਟੀਵੀ ਵੇਖਦਾ ਵਾ, ਮੋਬਾਈਲ ਵੇਖਦਾ ਵਾ। ਕਹਿੰਦੀ ਪਰ ਮੇਰੀ ਇੱਕ ਆਦਤ ਹੈ ਕਿ ਜਦੋਂ ਮੈਂ ਫ੍ਰੀ ਹੋਵਾਂ, ਮੇਰੀ ਬੱਚੀ ਮੇਰੀ ਗੋਦ ਦੇ ਵਿੱਚ ਸੀ, ਜਦੋਂ ਮੈਂ ਫ੍ਰੀ ਹੁੰਦੀ ਸੀ ਮੈਂ ਕਿਤਾਬ ਪੜ੍ਹਨ ਲੱਗ ਪੈਂਦੀ ਸੀ। ਮੇਰੀ ਬੱਚੀ ਨੇ ਮੈਨੂੰ ਵਿਹਲੇ ਟਾਈਮ ਕਿਤਾਬ ਪੜ੍ਹਦੇ ਹੀ ਵੇਖਿਆ ਵਾ ਤੇ ਅੱਜ ਮੇਰੀ ਬੱਚੀ ਜਦੋਂ ਵੀ ਵਿਹਲੀ ਹੁੰਦੀ ਹੈ ਉਹ ਕਿਤਾਬ ਹੀ ਪੜ੍ਹਦੀ ਹੈ। ਸੋ ਮੈਨੂੰ ਲੱਗਦਾ ਹੈ ਕਿ ਜਿਵੇਂ ਨਾ ਅਸੀਂ ਸ਼ਬਦ ਵਰਤਦੇ ਹਾਂ, ਸੁਧਾਰ ਲਿਆਉਣਾ ਹੈ, ਇੰਗਲਿਸ਼ ਦੇ ਵਿੱਚ ਸ਼ਬਦ ਹੈ ਇੰਪਰੂਵਮੈਂਟ। ਜੇ ਅਸੀਂ ਇੰਪਰੂਵਮੈਂਟ ਦੀ ਗੱਲ ਕਰਦੇ ਹਾਂ ਤੇ ਉਹਦਾ ਪਹਿਲਾ ਅੱਖਰ ਹੈ I, and I stands for me. ਸਾਨੂੰ ਇਹ ਘਰ ਤੋਂ ਹੀ ਸ਼ੁਰੂ ਕਰਨਾ ਪਏਗਾ। ਸੋ ਅਸੀਂ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਬੜੇ ਚਿਰ ਤੋਂ ਕੋਸ਼ਿਸ਼ ਕਰ ਰਹੇ ਹਾਂ ਕਿ ਵੱਖ-ਵੱਖ ਮੁਕਾਬਲੇ ਕਰਾਏ ਜਾਣ, ਬੱਚਿਆਂ ਨੂੰ ਕਿਤਾਬ ਪੜ੍ਹਨ ਲਈ ਦਿੱਤੀ ਜਾਵੇ। ਬਾਕੀ ਜੋ ਪੁਸਤਕ ਦੀ ਗੱਲ ਹੈ, ਕਿਉਂਕਿ ਮੈਂ ਪੁਸਤਕ ਤਾਂ ਨਹੀਂ ਪੜ੍ਹੀ, ਪਰ ਇਹਨਾਂ ਦੇ ਆਰਟੀਕਲ ਜਿਹੜੇ ਸੀ ਜਦੋਂ ਇਹ ਫੇਸਬੁੱਕ ਦੇ ਉੱਤੇ ਲਿਖਦੇ ਹੁੰਦੇ ਸੀ, ਉਹਨਾਂ ਨੂੰ ਮੈਂ ਪੜ੍ਹਦਾ ਰਿਹਾ ਵਾਂ। ਹਾਂ, ਮੈਂ ਸਾਰੇ ਵੀ ਨਹੀਂ ਪੜ੍ਹੇ, ਪਰ ਇੱਕ ਚੀਜ਼ ਜ਼ਰੂਰ ਹੈ ਕਿ ਜਿਹੜੇ ਮੈਂ ਸ਼ੁਰੂ ਕੀਤੇ ਪੜ੍ਹਨੇ, ਫਿਰ ਮੈਂ ਖਤਮ ਜ਼ਰੂਰ ਕੀਤੇ ਨੇ। ਉਹਨਾਂ ਦੇ ਵਿੱਚ ਬੜੀ ਰੌਚਕਤਾ ਹੁੰਦੀ ਸੀ, ਉਹਨਾਂ ਦੇ ਵਿੱਚ ਇੱਕ ਮੈਸੇਜ ਹੁੰਦਾ ਸੀ। ਸੋ ਮੈਂ ਅਖੀਰ ਦੇ ਉੱਤੇ ਜਸਬੀਰ ਸਿੰਘ ਜੀ ਨੂੰ ਫਿਰ ਵਧਾਈ ਦੇਵਾਂਗਾ ਕਿ ਅਸੀਂ ਸਾਰੇ ਜਣੇ ਜਿਹੜੇ ਆਏ ਹੋਏ ਆ, ਆਪਾਂ ਸਾਰੇ ਜਣੇ ਸੋਚੀਏ ਕਿ ਅਸੀਂ ਇਹ ਪੁਸਤਕ ਨੂੰ ਜ਼ਰੂਰ ਪੜ੍ਹੀਏ ਤੇ ਇਹਨੂੰ ਅੱਗੇ ਜਿਹੜਾ ਵਾ ਪ੍ਰਮੋਟ ਕਰੀਏ। ਬਹੁਤ ਬਹੁਤ ਧੰਨਵਾਦ।